ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਇੱਕ ਸ਼ੈਲਾ ਲਵਾ ਕੇ ਸਾਡਾ ਚਾਹ ਚਾਹ ਵੀ ਸਾਡੇ ਬੰਦੇ ਨੂੰ ਕਹਦੋ ਤੇਰੀ ਪੱਗ ਲਾ ਦੇਣੀ ਹੈ ਹੈ ਤੁਹਾਡਾ ਬੰਦਾ ਆ ਕੇ ਸਾਡੇ ਕੋਲ ਲੈ ਦੇਣੀ ਨਹੀਂ ਨਹੀਂ ਮੇਰੇ ਬੰਦੇ ਨੂੰ ਕੋ ਕਿੱਥੇ ਗਰਾਮ ਸਿੰਘ ਅਹੀ ਇੱਦਾਂ ਹੀ ਪਗੜਾ ਕੇ ਬੈਠੇ ਹੋ ਪਰ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਆਂਦੇ ਸਾਡੀ ਪੱਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਮਾ ਲਿਆ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਕੱਢ ਦੇ ਤੁਹਾਡੀ ਤੁਹਾਡੀ ਪੱਗ ਪੱਗ ਨਹੀਂ ਮੇਰੀ ਪੱਗ ਪੱਗ ਨਹੀਂ ਮੇਰੀ ਨਹੀਂ ਨਾ ਮੇਰੇ ਪ੍ਰਸ਼ਾਸਨ ਦੀ ਪੱਗ ਨਹੀਂ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ ਕੋਈ ਬਾਬਾ ਜੀ ਫਿਰ ਜਾ ਅਸੀਂ ਕੰਟਰੋਲ ਕਰਾਂ ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਠੀਕ ਆ ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ ਏਦਾਂ ਧਮਕੀ ਨਹੀਂ ਦੇ ਸਕਦੇ ਨਹੀਂ ਡਰਾ ਨਹੀਂ ਸਕਦੇ ਮੈਨੂੰ ਛ ਤੁਹੀ ਨਿਮਰਤਾ ਨਾਲ ਆਉਂਦੇ ਮੈਂ 100 ਵਾਰੀ ਸੁਣਦਾ ਤੈਨੂੰ ਨਹੀਂ ਤੋਹੀ ਗੱਲ ਕੀਤੀ ਕਿ ਹੁਣ ਤੁਸੀਂ ਸਾਨੂੰ ਨਿਮਰਤਾ ਨਾਲ ਮੈਂ ਕਹ ਤੁਹੀ 100 ਵਾਰੀ ਲੜਿਆ ਸੀ ਜੁੜਿਆ ਪਰ ਤੇਰੀ ਤੋਹੀ ਗੱਲ ਕਰਦੇ ਹੋ ਉਦਾਂ ਨਹੀਂ ਚੱਲਣਾ ਅਸੀਂ ਕੋਈ ਧਮਕੀ ਨਹੀਂ ਦੇ ਤੁਸੀਂ ਆ ਕੇ ਮੈਂ ਕਰਦੀ ਮੁੱਲਾਂ ਨਾਲ ਗੱਲ ਕਿ ਸਬਦ ਵੀ ਨਹੀਂ ਕਰਦੇ ਬੋਲੇ ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ ਮੈਂ ਵੀ ਤੁਹਾਡੇ ਵਿੱਚੋਂ ਹੀ ਆ ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਆ ਅਸੀਂ ਹਾਂ ਮੈਨੂੰ ਸੁਣੋ ਗੱਲ ਮੇਰੀ ਸੁਣੋ ਗੱਲ ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ ਇਹੀ ਗੱਲ بڑے ਚੀਜ਼ਾਂ ਨਾਲ ਹੋ ਸਕਦੀ ਆ ਮੇਰੇ ਹੀ ਮੁੰਡੇ ਉਥੇ ਥਾਣੇ ਉਥੇ ਖੜੇ ਆ ਉਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗਾਂ ਖੜਦਾ ਬਾਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਉੱਤਰ ਦੇ ਸਰ ਕਹਿ ਤਾ ਤੁਸੀਂ ਗੰਦ ਪਾ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਬਾਪਾ ਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਨਾ ਪਰ ਸਾਡੇ ਕਿਸ਼ਾਰੇ ਕਰ ਤੋਂ ਨਹੀਂ ਮੈਂ ਮੈਂ ਮੇਰੀ ਸੁਣੋ ਗੱਲ ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕਿਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋਲ ਕਿਸ਼ਾਰੇ ਲੋ ਐਸਾ ਬਾਬਾ ਜੀ ਤੁਸੀਂ ਐਸੇ ਬੰਦੇ ਦੇ ਫੋਨ ਤੋਂ ਗੱਲ ਕਰੀ ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲੋ ਮਾਰ ਦਿਓ ਸਾਡੇ ਬੰਦੇ ਨੂੰ ਮਾਰ ਦਿਓ ਮੈਂ ਲੀਗਲ ਫੀਲਿੰਗ ਚਲਦਾ ਹੁਣਾ ਬਾਬਾ ਜੀ ਤੁਸੀਂ ਗੱਲ ਗੋਲੀ ਬਿਲਕੁਲ ਬਾਬਾ ਜੀ ਇਹ ਕੋਈ ਨਹੀਂ ਮੇਰੇ ਤੇ ਆਣ ਕੇ ਐਸਾ ਪ੍ਰੈਸ਼ਰ ਨਹੀਂ ਪਾ ਸਕਦਾ ਬਾਬਾ ਜੀ ਅਸੀਂ ਤੁਹਾਡੇ ਪ੍ਰੈਸ਼ਰ ਪਾਣਾ ਹੀ ਪਤਾ ਤੁਸੀਂ ਇਕੱਠੇ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਪਾਓ ਨਾ ਨਾ ਚੌਂਕਾ ਦਾ ਆਇਆ ਤਾਨੂੰ ਗੁੱਸਾ ਇਹਨਾਂ ਨੂੰ ਚੌਕਾ ਪਿੰਡ ਦਾ ਗੁੱਸਾ ਆ ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ ਤੁਸੀਂ ਸਾਡੇ ਕਿਹੜਾ ਨਿਕਾ ਮੇਰੀ ਡਿਊਟੀ ਲੱਗੀ ਹੈ ਮੇਰਾ ਏਰੀਆ ਨਹੀਂ ਹੈਗਾ ਬਾਬਾ ਜੀ ਨਹੀਂ ਤੁਹਾਡੀ ਡਿਊਟੀ ਲੱਗੀ ਤੁਹਾਨੂੰ ਗੁੱਸਾ ਸਾਡੇ ਬਾਣੇ ਦੇ ਆ ਰਿਹਾ ਤੁਹਾਡੇ ਬਾਣੇ ਦੇ ਦੇਖ ਕੇ ਨਹੀਂ ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਪਾਏ ਹੁੰਦੇ ਨੇ ਮੇਰੇ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਮੈਂ ਲਾਈਵ ਦਿਖਾ ਸਕਦਾ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਆ ਬਾਬਾ ਜੀ ਇਹ ਕੋਈ ਗੱਲ ਇਹ ਕੋਈ ਗੱਲ ਥੋੜੀ ਆ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਪਾ ਕੇ ਲਾ ਦੇਣੀ ਬੱਸ ਪਾ ਕੇ ਕਿਦਾਂ ਲਾ ਸਕਦੇ ਤੁਸੀਂ ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੰਦ ਪਾਇਆ ਬਾਣਾ ਕੇ ਇਦਾਂ ਨਹੀਂ ਹੋਇਆ ਪਾਪਾ ਜੀ ਅਸੀਂ ਵੀ ਨਹੀਂ ਤੁਹਾਡੀ ਮਿਲਣੀ ਕਿਉਂ ਨਹੀਂ ਆਇਆ ਮੈਨੂੰ ਤੁਸੀਂ ਮੈਨੂੰ ਨਹੀਂ ਲੱਗਾ ਤੁਹਾਨੂੰ ਅਸੀਂ ਵੀ ਨਹੀਂ ਮੈਨੂੰ ਮੈਨੂੰ ਨਹੀਂ ਲੱਗਾ ਤੁਹਾਨੂੰ ਪਾਪਾ ਜੀ ਨਾ ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਇੱਕ ਸ਼ਹਿਰ ਲਵਾ ਕੇ ਸਾਡਾ ਚਾਹਰਾ ਵੀ ਸਾਡੇ ਬੰਦੇ ਨੂੰ ਕਹਿ ਦਿਓ ਤੇਰੀ ਪੱਗ ਲਾ ਦੇਣੀ ਹੈ ਹੈਂ ਤੁਹਾਡਾ ਬੰਦਾ ਆ ਕੇ ਸਾਡੇ ਕੋਲ ਕਹਿ ਦੇ ਪੱਗ ਲਾ ਦੇਣੀ ਨਹੀਂ ਨਹੀਂ ਮੇਰੇ ਬੰਦੇ ਨੂੰ ਕੋਈ ਕਿਥੇ ਗਰਾਮ ਸਿੰਘ ਅਹੀ ਇੱਤਾ ਹੀ ਪੱਗਾਂ ਰੱਖ ਕੇ ਬੈਠੇ ਨੇ ਉੱਪਰ ਨਹੀਂ ਪਾਪਾ ਜੀ ਸਾਡੀ ਪੱਗ ਤੁਸੀਂ ਸਾਡੀ ਪੱਗ ਪੱਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾ